ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਹਿੱਟ ਐਂਡ ਰਨ ਵਾਲੇ ਕਾਨੂੰਨ ਨੇ, ਇਹ ਨੁਕਸਾਨਦੇਹ ਨੇ, ਕੱਲੇ ਡਰਾਈਵਰ ਭਰਾਵਾਂ ਲਈ ਨਹੀਂ, ਸਾਰੇ ਜਿਹੜੇ ਵੀ ਲੋਕ ਕਿਸੇ ਨਾ ਕਿਸੇ ਮੋਟਰ ਵਹੀਕਲ ਵਰਤੋਂ ਕਰਦੇ ਆ ਉਹਨਾਂ ਦੇ ਲਈ, ਸਾਰਿਆਂ ਦੇ ਲਈ ਇਹ ਜਿਹੜੇ ਕਾਨੂੰਨ ਸੀ ਇਹ ਮਾਰੂ ਸੀ। ਪਰ ਅੱਜ ਟਰੱਕਾਂ ਵਾਲੇ ਭਰਾਵਾਂ ਨੇ ਕੀ ਕੀਤਾ ਵੀ ਅੱਜ ਇੱਕ ਦਿਨ ਦਾ ਟ੍ਰੇਲਰ ਸਰਕਾਰ ਨੂੰ ਦਿਖਾਤਾ, ਕੇਂਦਰ ਦੀ ਸਰਕਾਰ ਨੂੰ ਇੱਕ ਦਿਨ ਦਾ ਟ੍ਰੇਲਰ ਦਿਖਾਤਾ। ਅੱਜ ਪੈਟਰੋਲ ਪੰਪ ਤੇ ਟੈਂਕਰ ਲਿਜਾਣ ਵਾਲੇ ਜਿਹੜੇ ਇੱਕ ਦਿਨ ਦੇ ਲਈ ਠੱਪ ਬੰਦ ਕਰਕੇ ਅੱਜ ਇੱਕ ਦਿਨ ਦੇ ਵਿੱਚ ਜਿਹੜਾ ਟ੍ਰੇਲਰ ਆ ਉਹ ਟਰੱਕ ਵਾਲਿਆਂ ਨੇ ਦਿਖਾਤਾ। ਕੇਂਦਰ ਸਰਕਾਰ ਨੂੰ ਬੇਨਤੀ ਇਹ ਕਰਦੇ ਆ ਵੀ ਅਸੀਂ ਬਾਰ-ਬਾਰ ਇੱਕੋ ਗੱਲ ਪਿੱਟਦੇ ਰਹੇ ਆ, ਪਤਾ ਨਹੀਂ ਤੁਸੀਂ ਅਜਿਹਾ ਕਿਉਂ ਕਰ ਰਹੇ ਹੋ। ਇਹ ਦੇਸ਼ ਲੋਕਤੰਤਰ ਦੇਸ਼ ਸੀਗਾ, ਪਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਲੱਗਦੀ ਵੀ ਅੱਜ ਅਸੀਂ ਉਸ ਲੋਕਤੰਤਰ ਦੀ ਸੰਘੀ ਘੁੱਟ ਕੇ ਅਜਿਹੇ ਮਾਰੂ ਕਾਨੂੰਨ ਲੋਕਾਂ ਦੇ ਉੱਤੇ ਧੱਕੇ ਨਾਲ ਕਿਉਂ ਥੋਪ ਰਹੇ ਹਾਂ। ਇਹ ਕਾਨੂੰਨ ਨੇ ਜਿਹੜੇ, ਇਹਨਾਂ ਨੂੰ ਪਹਿਲੀ ਗੱਲ ਤਾਂ ਵਾਪਸ ਕਰੋ। ਦੂਸਰੀ ਗੱਲ, ਅੱਜ ਜਿਹੜੇ ਲੋਕ ਨੇ ਸਾਡੇ ਪੂਰੇ ਭਾਰਤ ਭਰ ਵਿੱਚ ਵਸਦੇ ਲੋਕ ਨੇ, ਉਹਨਾਂ ਨੂੰ ਮੈਂ ਇਹ ਗੱਲ ਕਹਿਣਾ ਵਾ, ਭਰਾਵੋ ਤਕਲੀਫ ਝੱਲਣੀ ਪੈ ਸਕਦੀ ਆ। ਕੱਲ ਦਾ ਦਿਨ, ਪਰਸੋਂ ਦਿਨ, ਹੋ ਸਕਦਾ ਦੋ ਤਿੰਨ ਦਿਨ ਤੇਲ ਨਾ ਮਿਲੇ, ਹੋ ਸਕਦਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੋਰ ਸਪਲਾਈਆਂ ਨੇ, ਮੰਨ ਕੇ ਚੱਲੋ ਕੋਈ ਦੁੱਧ ਦਾ ਕੰਮ ਕਰਦੇ ਆ, ਦੁੱਧ ਦੇ ਕੈਂਟਰ ਚੱਲਦੇ ਆ, ਕੋਈ ਫਲਾਂ ਦੇ ਟਰੱਕ ਚੱਲਦੇ ਆ ਜਾਂ ਕੁਛ ਚੱਲਦੇ, ਤਾਂ ਕਿਤੇ ਨਾ ਕਿਤੇ ਇਹ ਚੀਜ਼ ਸ਼ਾਰਟੇਜ ਆ ਸਕਦੀ ਆ। ਪਰ ਇਸ ਦੇ ਜ਼ਿੰਮੇਵਾਰ ਟਰੱਕ ਭਾਈਚਾਰਾ ਨਹੀਂ, ਟਰੱਕ ਡਰਾਈਵਰ ਭਾਈਚਾਰਾ ਨਹੀਂ, ਇਹਦਾ ਜ਼ਿੰਮੇਵਾਰ ਇੱਕੋ ਇੱਕ ਬੰਦਾ ਵਾ, ਉਹ ਆ ਅਮਿਤ ਸ਼ਾਹ ਜੀ। ਇੱਕੋ ਇੱਕ ਸਰਕਾਰ ਇਹਦੀ ਜ਼ਿੰਮੇਵਾਰ ਆ, ਉਹ ਆ ਕੇਂਦਰ ਦੀ ਮੋਦੀ ਸਰਕਾਰ। ਜਿੰਨਾ ਚਿਰ ਮੋਦੀ ਦੀ ਸਰਕਾਰ ਇਸ ਕਾਨੂੰਨ ਦੇ ਉੱਤੇ ਯੂ ਟਰਨ ਨਹੀਂ ਲੈਂਦੀ, ਇਹ ਕਾਨੂੰਨ ਵਾਪਸ ਨਹੀਂ ਲੈਂਦੀ, ਸੋ ਉਸ ਵੇਲੇ ਉਹ ਉਦੋਂ ਤੱਕ ਇਹ ਟਰੱਕ ਭਾਈਚਾਰੇ ਦਾ ਜਿਹੜਾ ਪ੍ਰਦਰਸ਼ਨ ਹੈ ਇਹ ਚੱਲਦਾ ਰਹੂਗਾ। ਇਹਦੇ ਨਾਲ ਅਸੀਂ ਬੇਨਤੀਆਂ ਹੋਰ ਕਰ ਦਈਏ, ਹਨਾ ਯਾਰ। ਤੁਸੀਂ ਇਹ ਦੇਖੋ ਵੀ ਅੱਜ ਜਦੋਂ ਪੰਪ ਤੇ ਇੱਕ ਦਿਨ ਦੇ ਤੇਲ ਦੀ ਸ਼ਾਰਟੇਜ ਪਈ ਤਾਂ ਜਿਹੜੇ ਲੋਕ ਵਾਹਨ ਚਲਾਉਂਦੇ ਆ ਉਹਨਾਂ ਨੇ ਤਰਾਹ ਤਰਾਹ ਕਰਨੀ ਸ਼ੁਰੂ ਕਰਤੀ, ਉਹ ਵੱਡੀਆਂ ਵੱਡੀਆਂ ਲਾਈਨਾਂ ਲਾ ਕੇ ਖੜ ਗਏ। ਪਰ ਜਿਸ ਦਿਨ ਪਾਣੀ ਖਤਮ ਹੋਊਗਾ, ਜਿੱਦਣ ਪੰਜਾਬ ਦੀ ਧਰਤੀ ਚੋਂ, ਜਿੱਦਣ ਭਾਰਤ ਦੀ ਧਰਤੀ ਚੋਂ ਪਾਣੀ ਖਤਮ ਹੋ ਜਾਊਗਾ, ਉਦਣ ਕੀ ਕਰੋਗੇ? ਸੋ ਇਹਦੇ ਨਾਲ ਇਹ ਵੀ ਗੱਲ ਜੁੜਦੀ ਹੈ ਵੀ ਇੱਕ ਦਿਨ ਦੇ ਵਿੱਚ ਤੁਸੀਂ ਇਹ ਵੀ ਟ੍ਰੇਲਰ ਦੇਖ ਲਿਆ ਵੀ ਤੇਲ ਤੋਂ ਬਿਨਾਂ ਰਹਿ ਨਹੀਂ ਸਕਦੇ, ਤਾਂ ਇਹ ਗੱਲ ਵੀ ਸਮਝ ਲਓ ਵੀ ਪਾਣੀ ਤੋਂ ਬਿਨਾਂ ਵੀ ਜ਼ਿੰਦਗੀ ਕੋਈ ਨਹੀਂ ਹੈਗੀ। ਸੋ ਆਪਦਾ ਜਿਹੜਾ ਪਾਣੀ ਆ, ਪਾਣੀ ਨੂੰ ਬਚਾਉਣ ਦੇ ਉੱਤੇ ਜ਼ੋਰ ਦਈਏ। ਹੁਣ ਟਰੱਕਾਂ ਵਾਲਿਆਂ ਦੀ ਮੈਂ ਗੱਲ ਦੂਸਰੀ ਦੱਸਦਾ ਵਾਂ ਕਿ ਜਿਹੜੇ ਟਰੱਕ ਡਰਾਈਵਰ ਨੇ ਇਹ ਟੋਲ ਟੈਕਸ ਨਹੀਂ ਭਰਦੇ, ਇਹ ਰੋਡ ਟੈਕਸ ਪੇ ਨਹੀਂ ਕਰਦੇ, ਇਹਦੇ ਨਾਲ ਮਤਰੇਇਆਂ ਵਰਗਾ ਸਲੂਕ ਕਿਉਂ ਸਰਕਾਰ ਕਰਨ ਤੇ ਉਤਰੀ ਹੋਈ ਆ? ਸੋ ਜਿਹੜਾ ਹਿੱਟ ਐਂਡ ਰਨ ਦਾ ਕਾਲਾ ਕਾਨੂੰਨ ਹੈ, ਇਹਨੂੰ ਚੰਗੀ ਤਰ੍ਹਾਂ ਵਾਪਸ ਲਵੇ ਸਰਕਾਰ। ਤੇ ਟਰੱਕ ਭਾਈਚਾਰੇ ਨੂੰ ਬੇਨਤੀ ਇਹ ਕਰਦੇ ਆ, ਜਿੱਥੇ ਪੰਜਾਬ ਦੀ ਲੋੜ ਆ, ਪੰਜਾਬ ਤੁਹਾਡੇ ਨਾਲ ਖੜਾ ਵਾ। ਜਿੱਥੇ ਹਾਕ ਮਾਰੋਗੇ, ਜਿੱਥੇ ਸਾਡੇ ਲੋਕਲ ਪ੍ਰੋਟੈਸਟ ਹੋਣਗੇ, ਅਸੀਂ ਵੀ ਉਹਨਾਂ ਵਿੱਚ ਹਿੱਸਾ ਲਵਾਂਗੇ। ਸੋ ਬਾਕੀ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਵੀ ਜਿੱਥੇ ਜਿੱਥੇ ਵੀ ਟਰੱਕ ਡਰਾਈਵਰ ਭਾਈਚਾਰਾ ਪ੍ਰਦਰਸ਼ਨ ਕਰ ਰਿਹਾ ਵਾ, ਵੱਧ ਚੜ੍ਹ ਕੇ ਉਹਨਾਂ ਦੀ ਸਪੋਰਟ ਕਰੋ, ਤਾਂ ਜੋ ਜਿਹੜੀ ਉਹਨਾਂ ਦੇ ਰੋਟੀ ਦਾ ਮਸਲਾ ਵਾ, ਇਹ ਰੋਟੀ ਦਾ ਮਸਲਾ ਉਹਨਾਂ ਤੋਂ ਖੁੰਝ ਨਾ ਜਾਵੇ। ਬਹੁਤ ਬਹੁਤ ਧੰਨਵਾਦ ਜੀ।